ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਕੁਕਿੰਗ ਚੈਨਲ Aman Veg Rasoi ਵਿੱਚ। ਅੱਜ ਮੈਂ ਤੁਹਾਡੇ ਨਾਲ ਮੇਥਿਆਂ ਵਾਲੀ ਰੋਟੀ ਦੀ ਰੈਸਪੀ ਸ਼ੇਅਰ ਕਰਾਂਗੀ। ਮੇਥਿਆਂ ਵਾਲੀ ਰੋਟੀ ਬਹੁਤ ਹੀ ਜ਼ਿਆਦਾ ਹੈਲਦੀ, ਟੇਸਟੀ ਅਤੇ ਡਾਇਬਟਿਕ ਪੇਸ਼ੈਂਟ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਇਹ ਰੋਟੀ ਹਰ ਕੋਈ ਖੁਸ਼ ਹੋ ਕੇ ਖਾ ਲੈਂਦਾ ਹੈ। ਸਰਦੀਆਂ ਵਿੱਚ ਇਹ ਰੋਟੀ ਹਰ ਘਰ ਘਰ ਵਿੱਚ ਬਣਾਈ ਜਾਂਦੀ ਹੈ। ਇੱਕ ਗੁੱਛੀ ਅਸੀਂ ਇੱਥੇ ਮੇਥੇ ਲਏ ਹਨ। ਮੇਥਿਆਂ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇਸ ਤਰੀਕੇ ਨਾਲ ਅਸੀਂ ਮੇਥਿਆਂ ਦੇ ਪੱਤੇ ਉਤਾਰ ਕੇ ਇਸ ਦੀਆਂ ਡੰਡੀਆਂ ਨੂੰ ਅਲੱਗ ਕਰ ਦੇਵਾਂਗੇ। ਰੋਟੀ ਵਿੱਚ ਅਸੀਂ ਇਸ ਦੇ ਪੱਤਿਆਂ ਦਾ ਇਸਤੇਮਾਲ ਕਰਾਂਗੇ ਕਿਉਂਕਿ ਇਸ ਦੀਆਂ ਜੋ ਡੰਡੀਆਂ ਹਨ ਉਹ ਥੋੜ੍ਹੀਆਂ ਹਾਰਡ ਹੁੰਦੀਆਂ ਹਨ। ਮੇਥੀ ਨੂੰ ਅਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਕੱਟ ਲਿਆ ਹੈ ਅਤੇ ਚੰਗੀ ਤਰ੍ਹਾਂ ਅਸੀਂ ਇਸ ਨੂੰ ਧੋ ਲਵਾਂਗੇ। ਇੱਥੇ ਮੈਂ ਥੋੜ੍ਹੀ ਜਿਹੀਆਂ ਅਜਵਾਇਣ ਦੀਆਂ ਪੱਤੀਆਂ ਵੀ ਇਸ ਵਿੱਚ ਐਡ ਕਰਾਂਗੀ। ਥੋੜ੍ਹੇ ਜਿਹੇ ਮੈਂ ਇਸ ਵਿੱਚ ਕੜ੍ਹੀ ਪੱਤੇ ਵੀ ਐਡ ਕਰਾਂਗੀ। ਥੋੜ੍ਹਾ ਜਿਹਾ ਕੱਟਿਆ ਹੋਇਆ ਧਨੀਆ ਲਿਆ ਹੈ। ਅਜਵਾਇਣ ਦੀਆਂ ਪੱਤੀਆਂ ਨੂੰ ਵੀ ਅਸੀਂ ਇਸ ਤਰੀਕੇ ਨਾਲ ਧੋ ਕੇ ਕੱਟ ਲਿਆ ਹੈ ਅਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਅਸੀਂ ਇਸ ਵਿੱਚ ਐਡ ਕਰ ਲਵਾਂਗੇ। ਇੱਥੇ ਅਸੀਂ ਮੱਕੀ ਦੇ ਆਟੇ ਨੂੰ ਛਾਣ ਲਿਆ ਹੈ। ਮੱਕੀ ਦੇ ਆਟੇ ਵਿੱਚ ਸਭ ਤੋਂ ਪਹਿਲਾਂ ਅਸੀਂ ਨਮਕ ਐਡ ਕਰ ਲਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਪਾ ਲੈਣਾ ਹੈ। ਥੋੜ੍ਹਾ ਜਿਹਾ ਇਸ ਵਿੱਚ ਮੈਂ ਧਨੀਆ ਪਾਊਡਰ ਪਾਇਆ ਹੈ, ਥੋੜ੍ਹੀ ਜਿਹੀ ਲਾਲ ਮਿਰਚ ਪਾਈ ਹੈ। ਅੱਧਾ ਕੁ ਚਮਚ ਅਸੀਂ ਇਸ ਵਿੱਚ ਕਾਲੀ ਮਿਰਚ ਦਾ ਪਾ ਲਵਾਂਗੇ। ਇੱਕ ਚਮਚ ਮੈਂ ਇਸ ਵਿੱਚ ਸੁੱਕੀ ਅਜਵਾਇਣ ਦਾ ਐਡ ਕਰ ਲਿਆ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਪਹਿਲਾਂ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਅਸੀਂ ਜੋ ਕੱਟੀਆਂ ਹੋਈਆਂ ਚੀਜ਼ਾਂ ਹਨ ਉਹਨਾਂ ਨੂੰ ਆਟੇ ਵਿੱਚ ਐਡ ਕਰ ਲਵਾਂਗੇ। ਸਭ ਤੋਂ ਪਹਿਲਾਂ ਹਰੀ ਮਿਰਚ ਐਡ ਕਰ ਲਈ ਹੈ। ਕੱਟੇ ਹੋਏ ਕੜ੍ਹੀ ਪੱਤੇ ਐਡ ਕਰ ਲਏ ਹਨ। ਕੱਟਿਆ ਹੋਇਆ ਹਰਾ ਧਨੀਆ ਵੀ ਅਸੀਂ ਇਸ ਵਿੱਚ ਐਡ ਕਰ ਲਿਆ ਹੈ। ਅਜਵਾਇਣ ਦੀਆਂ ਪੱਤੀਆਂ ਨੂੰ ਵੀ ਅਸੀਂ ਇਸ ਵਿੱਚ ਐਡ ਕਰ ਲਿਆ ਹੈ। ਹੁਣ ਅਸੀਂ ਇਸ ਵਿੱਚ ਜੋ ਮੇਥੀ ਕੱਟ ਕੇ ਰੱਖੀ ਹੋਈ ਸੀ ਉਸ ਨੂੰ ਐਡ ਕਰ ਲਵਾਂਗੇ। ਜਿੰਨੀ ਤੁਸੀਂ ਰੋਟੀ ਬਣਾ ਕੇ ਤਿਆਰ ਕਰਨੀ ਹੈ, ਆਟੇ ਦੇ ਹਿਸਾਬ ਨਾਲ ਤੁਸੀਂ ਉਸ ਵਿੱਚ ਮੇਥੀ ਐਡ ਕਰ ਲੈਣੀ ਹੈ। ਸਾਰੀਆਂ ਚੀਜ਼ਾਂ ਨੂੰ ਅਸੀਂ ਦੁਬਾਰਾ ਚੰਗੀ ਤਰ੍ਹਾਂ ਹੱਥ ਦੇ ਨਾਲ ਮਿਕਸ ਕਰ ਲਵਾਂਗੇ।
ਕੜੀ ਪੱਤਾ ਵੀ ਸ਼ੂਗਰ ਦੇ ਮਰੀਜ਼ਾਂ ਵਾਸਤੇ ਖਾਣਾ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ ਹੋ, ਨਹੀਂ ਤਾਂ ਸਕਿਪ ਵੀ ਕਰ ਸਕਦੇ ਹੋ। ਅੱਧਾ ਆਟਾ ਮੈਂ ਕਿਸੇ ਥਾਲ ਵਿੱਚ ਕੱਢ ਕੇ ਰੱਖ ਲਿਆ ਹੈ। ਇੰਨੇ ਕੁ ਆਟੇ ਨੂੰ ਅਸੀਂ ਪਾਣੀ ਦੇ ਨਾਲ ਤਿਆਰ ਕਰ ਲਵਾਂਗੇ। ਪਾਣੀ ਅਸੀਂ ਪਹਿਲਾਂ ਥੋੜ੍ਹਾ ਥੋੜ੍ਹਾ ਕਰਕੇ ਐਡ ਕਰ ਲਵਾਂਗੇ ਅਤੇ ਆਟੇ ਦਾ ਅਸੀਂ ਸੌਫਟ ਜਿਹਾ ਡੋ ਬਣਾ ਕੇ ਤਿਆਰ ਕਰ ਲਵਾਂਗੇ। ਆਟਾ ਜੋ ਹੈ ਉਹ ਮੱਕੀ ਦੀ ਰੋਟੀ ਬਣਾਉਣ ਲਈ ਵਧੀਆ ਤਰੀਕੇ ਨਾਲ ਮਲ ਕੇ ਤਿਆਰ ਹੋਣਾ ਚਾਹੀਦਾ ਹੈ, ਫਿਰ ਮੱਕੀ ਦੀ ਰੋਟੀ ਜੋ ਹੈ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤਰੀਕੇ ਨਾਲ ਅਸੀਂ ਆਟੇ ਨੂੰ ਮਸਲ ਮਸਲ ਕੇ ਵਧੀਆ ਤਰੀਕੇ ਨਾਲ ਤਿਆਰ ਕਰ ਲਵਾਂਗੇ। ਹੁਣ ਅਸੀਂ ਆਟੇ ਵਿੱਚੋਂ ਇੱਕ ਲੋਈ ਬਣਾ ਕੇ ਤਿਆਰ ਕਰਾਂਗੇ। ਤੁਸੀਂ ਰੋਟੀ ਚਕਲੇ ਜਾਂ ਹੱਥ ਤੇ ਜਿਸ ਤੇ ਵੀ ਮਰਜ਼ੀ ਬਣਾ ਸਕਦੇ ਹੋ। ਮੈਂ ਰੋਟੀ ਚਕਲੇ ਤੇ ਬਣਾ ਕੇ ਤਿਆਰ ਕਰਾਂਗੀ। ਚਕਲੇ ਤੇ ਰੋਟੀ ਬਿਲਕੁਲ ਇੱਕੋ ਜਿਹੀ ਅਤੇ ਪਤਲੀ ਬਣ ਕੇ ਤਿਆਰ ਹੁੰਦੀ ਹੈ। ਇਸ ਤਰੀਕੇ ਨਾਲ ਅਸੀਂ ਲੋਈ ਨੂੰ ਹਲਕਾ ਜਿਹਾ ਫਲੈਟ ਕਰ ਲਵਾਂਗੇ। ਹਲਕਾ ਜਿਹਾ ਸੁੱਕਾ ਆਟਾ ਚਕਲੇ ਤੇ ਲਗਾ ਲਵਾਂਗੇ। ਇਸ ਤਰ੍ਹਾਂ ਅਸੀਂ ਪਲੇਥਨ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਘੁਮਾ ਘੁਮਾ ਕੇ ਤਿਆਰ ਕਰ ਲਵਾਂਗੇ। ਤੁਸੀਂ ਚਾਹੋ ਤਾਂ ਕਿਸੇ ਪੋਲੀਥੀਨ ਦਾ ਵੀ ਇਸਤੇਮਾਲ ਕਰ ਸਕਦੇ ਹੋ। ਕਿਨਾਰਿਆਂ ਨੂੰ ਅਸੀਂ ਇਸ ਤਰੀਕੇ ਨਾਲ ਪਾਣੀ ਲਗਾ ਕੇ ਚੰਗੀ ਤਰ੍ਹਾਂ ਸੈੱਟ ਕਰ ਲਿਆ ਹੈ। ਤਵਾ ਸਾਡਾ ਗਰਮ ਹੋ ਚੁੱਕਾ ਹੈ। ਹਲਕਾ ਜਿਹਾ ਅਸੀਂ ਇਸ ਤੇ ਆਇਲ ਲਗਾ ਲਵਾਂਗੇ। ਇੱਕ ਸਾਈਡ ਤੋਂ ਰੋਟੀ ਪੱਕ ਚੁੱਕੀ ਹੈ, ਦੂਸਰੀ ਸਾਈਡ ਤੋਂ ਅਸੀਂ ਇਸ ਨੂੰ ਪਲਟ ਦੇਵਾਂਗੇ। ਹਲਕਾ ਹਲਕਾ ਅਸੀਂ ਇਸ ਤੇ ਆਇਲ ਲਗਾ ਲਵਾਂਗੇ।
ਦੋਨੇ ਸਾਈਡਾਂ ਤੋਂ ਉਲਟ ਪੁਲਟ ਕਰਕੇ ਅਸੀਂ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਲਗਵਾ ਲਵਾਂਗੇ। ਇੱਕ ਰੋਟੀ ਅਸੀਂ ਬਣਾ ਕੇ ਤਿਆਰ ਕਰ ਲਈ ਹੈ। ਇਸੇ ਤਰੀਕੇ ਨਾਲ ਅਸੀਂ ਸਾਰੀਆਂ ਰੋਟੀਆਂ ਨੂੰ ਬਣਾ ਕੇ ਤਿਆਰ ਕਰਾਂਗੇ। ਰੋਟੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਜਿਸ ਤਰੀਕੇ ਨਾਲ ਅਸੀਂ ਪਹਿਲੀ ਰੋਟੀ ਬਣਾਈ ਹੈ, ਇਸੇ ਤਰੀਕੇ ਨਾਲ ਅਸੀਂ ਬਾਕੀ ਰਹਿੰਦੀਆਂ ਰੋਟੀਆਂ ਨੂੰ ਵੀ ਬਣਾ ਕੇ ਤਿਆਰ ਕਰ ਲੈਣਾ ਹੈ। ਸਾਰੀਆਂ ਰੋਟੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਰਹੀਆਂ ਹਨ। ਰੋਟੀਆਂ ਅਸੀਂ ਬਣਾ ਕੇ ਤਿਆਰ ਕਰ ਲਈਆਂ ਹਨ। ਤੁਸੀਂ ਇਸ ਨੂੰ ਮੱਖਣ, ਦਹੀਂ, ਲੱਸੀ ਕਿਸੇ ਵੀ ਚੀਜ਼ ਨਾਲ ਸਰਵ ਕਰ ਸਕਦੇ ਹੋ। ਰੈਸਪੀ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਅਤੇ ਮੇਰੇ ਚੈਨਲ Aman Veg Rasoi ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਮਿਲਾਂਗੇ ਇਸੇ ਤਰ੍ਹਾਂ ਦੀਆਂ ਕੁਝ ਹੋਰ ਰੈਸਪੀਜ਼ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।